ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸਮਾਲਸਰ ਵੀ ਰਹਿ ਜਾਂਦਾ ਜੀ ਤੇ ਬਾਘਾ ਪੁਰਾਣਾ ਵੀ ਬਾਈ ਦੇ ਨੇੜੇ ਹੀ ਆ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ ਜੀ, ਦੁੱਧ ਦਾ ਕੰਮ ਆ ਜੀ। ਕਾਫੀ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ। ਇੱਧਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਈ ਦੇ ਦੱਸਣ ਮੁਤਾਬਕ ਕਿ ਆਪਾਂ ਜ਼ਿਆਦਾਤਰ ਜ਼ੋਰ ਬਰੀਡ ਸੁਧਾਰ ਤੇ ਦਿੱਤਾ ਵਾ ਜੀ। ਜਿਹੜੇ ਪੁਰਾਣੇ ਪਸ਼ੂ ਸੀਗੇ ਜੀ ਨਾਰਮਲ ਦੁੱਧ ਵਾਲੇ, ਉਹ ਨਾਲ ਦੀ ਨਾਲ ਥੋੜੇ ਥੋੜੇ ਕਰਕੇ ਬਾਈ ਕਹਿੰਦਾ ਵਿਕਾਊ ਕਰ ਰਹੇ ਆ, ਜਿਵੇਂ ਜਿਵੇਂ ਨਵਾਂ ਚੰਗਾ ਪਸ਼ੂ ਤਿਆਰ ਹੋਈ ਜਾਂਦਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਤੋਕੜ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ। ਦੋ ਟਾਈਮ, ਚਾਰ ਟਾਈਮ ਮਿਲਕਿੰਗ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਜੱਸਾ ਹੈ, ਪਿੰਡ ਰੋਡੇ, ਮੋਬਾਈਲ ਨੰਬਰ ਹੈਗਾ ਅਠੱਤਰ ਇੱਕ ਤਰਤਾਲੀ ਜ਼ੀਰੋ ਤਿਹੱਤਰ ਨੜਿਨਵੇਂ, ਅਠੱਤਰ ਇੱਕ ਸੌ ਤਰਤਾਲੀ ਜ਼ੀਰੋ ਤਿਹੱਤਰ ਨੜਿਨਵੇਂ।
ਠੀਕ ਹੈ ਵੀਰੇ। ਆਪਾਂ ਬਾਈ ਸੂਈ ਸਵਾਈ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ?
ਇਹ ਬਾਈ ਦੂਜਾ ਸੂਆ ਆਪਣੇ ਕੋਲੇ ਸੂਈ ਵੀ ਹੈ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਤਿੰਨ ਚਾਰ ਦਿਨ ਸੂਈ ਨੂੰ, ਹਜੇ ਬੌਲੇ 'ਚ ਹੀ ਹੈ ਜੀ।
ਬੱਚਾ ਹਜੇ ਬੋਲੇ। ਬੱਚਾ ਕੀ ਹੈ ਜੀ?
ਹਾਂ, ਮਗਰ ਵੱਛੀ ਹੈ ਜੀ ਇਹਦੇ।
ਮਗਰ ਵੱਛੀ ਹੈ। ਜੇਰ ਦੀ ਕੰਪਲੀਟ ਹੈ ਜੀ?
ਹਾਂ, ਜੇਰ ਦੀ ਆਪਣੇ ਕੋਲ ਕੰਪਲੀਟ ਆ, ਵੀਡੀਓ ਵੀ ਹੈਗੀ ਆ, ਫੋਟੋ ਵੀ ਹੈਗੀਆਂ, ਆਪਾਂ ਨਾਲ ਲਾ ਦਿਆਂਗੇ।
ਠੀਕ ਹੈ ਵੀਰੇ, ਉਹ ਆਪਾਂ ਜਿਹੜਾ ਸੱਜਣ ਲੈ ਕੇ ਜਾਊਗਾ ਉਹ ਮੰਗਾ ਵੀ ਸਕਦਾ।
ਹਾਂ, ਆਨਲਾਈਨ ਮੰਗਵਾ ਲਏ, ਆਪਣੀ ਥਣ ਭਾਂਡੇ ਦੀ ਸਾਰੀ ਗਾਰੰਟੀ ਹੋਊਗੀ ਜੇਰ ਜੱਪੇ ਦੀ।
ਠੀਕ ਆ, ਫੁੱਲ ਗਾਰੰਟੀ। ਕਿੰਨਾ ਬੋਲਾ ਭਾਂਡੇ ਚ ਪਾਉਂਦੀ?
ਬੋਲਾ ਜੀ ਆਪਾਂ ਸੁਬਹ ਦਾ ਅੱਠ ਕਿਲੋ ਚੋਇਆ ਹੋਇਆ ਜੀ, ਬੱਚੇ ਨੂੰ ਚੋਇਆ ਜੀ।
ਮਾਰਨਿੰਗ ਕਿੰਨੇ ਵਜੇ ਚੋਇਆ ਜੀ?
ਇਹ ਆਪਾਂ ਪੰਜ ਵਜੇ ਤਕਰੀਬਨ ਚੋਈ ਹੈ ਜੀ।
ਪੰਜ ਵਜੇ ਚਵਾਈ ਕਰ ਦਿੰਨੇ ਆ ਜੀ।
ਹਾਂਜੀ ਹਾਂਜੀ।
ਵੀਡੀਓ ਬਣਾਉਣ ਦਾ ਸਮਾਂ ਨੌ ਵਜੇ ਦਾ ਜੀ, ਅੱਠ ਵੱਜ ਕੇ ਇਕਵੰਜਾ ਮਿੰਟ ਹੋ ਗਏ ਆ ਜੀ, ਯਾਨੀ ਪੰਜ ਵਜੇ ਦੀ ਚਾਰ ਘੰਟੇ ਹੋ ਗਏ ਚਵਾਈ ਹੋਈ ਨੂੰ।
ਹਾਂ, ਚਾਰ ਘੰਟੇ ਹੋ ਗਏ, ਚਾਰ ਘੰਟੇ ਹੋ ਗਏ।
ਸ਼ਾਮ ਨੂੰ ਕਿੰਨੇ ਵਜੇ ਚਵਾਈ ਕਰਦੇ ਆ ਜੀ?
ਸ਼ਾਮ ਨੂੰ ਆਪਾਂ ਇਹ ਚਾਰ ਸਾਢੇ ਚਾਰ ਕਰ ਦਿੰਦੇ ਆ ਜੀ।
ਯਾਨੀ ਟਾਈਮ ਟੂ ਟਾਈਮ ਹੀ ਹੋ ਗਿਆ ਜੀ।
ਹਾਂ, ਟਾਈਮ ਤੋਂ ਟਾਈਮ ਹੀ ਚੋਂਦੇ ਆ ਜੀ।
ਠੀਕ ਆ, ਕੋਈ ਵੀ ਸੱਜਣ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ।
ਭਾਵੇਂ ਬਾਈ ਚਾਰ ਟਾਈਮ ਚੋਲੇ, ਪੰਜ ਚੋਲੇ, ਕੋਈ ਆਪਾਂ ਨੂੰ ਇਤਰਾਜ਼ ਨਹੀਂ, ਲਾਂਭੇ ਵਾਲੀ ਗੱਲ ਹੀ ਹੈ ਨਹੀਂ।
ਯਾਨੀ ਅੱਠ ਕਿਲੋ ਡੰਗ ਦਾ ਸੋਲਾਂ ਕਿਲੋ ਹੋ ਗਿਆ, ਸੋਲਾਂ ਕਿਲੋ ਜੋਕ ਕੇ ਦੇ ਦਾਂਗੇ।
ਹਾਂਜੀ ਹਾਂਜੀ, ਸੋਲਾਂ ਕਿਲੋ। ਆਪਾਂ ਪਹਿਲੇ ਸੂਏ ਬਾਈ ਤੋਂ ਤੇਈ ਲੀਟਰ ਕੱਢਿਆ ਜੀ, ਆਪਣੇ ਘਰ ਦੀ ਵਹਿੜ ਹੈ ਜੀ।
ਘਰ ਦੀ ਵੈੜ।
ਹਾਂਜੀ, ਘਰ ਦੀ ਵਹਿੜ ਹੈ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ, ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਆ। ਨੈਟ ਜਿਹੜਾ ਬੌਲਾ ਤਿਆਰ ਆ ਜੀ ਉਹ ਸੋਲਾਂ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਮਾਰਨਿੰਗ ਬਾਈ ਦੱਸਦਾ ਪੰਜ ਵਜੇ ਚਵਾਈ ਹੁੰਦੀ ਆ, ਸ਼ਾਮ ਨੂੰ ਸਾਢੇ ਚਾਰ ਹੁੰਦੀ ਆ ਜੀ। ਕੋਈ ਵੀ ਸੱਜਣ ਆਪਦੀ ਟਾਈਮ ਟੂ ਟਾਈਮ ਚਵਾਈ ਕਰ ਸਕਦਾ ਜੀ। ਹੁਣ ਨੌ ਵਜੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਵੀਰੇ, ਜੱਜਮੈਂਟ ਉਹ ਹਿਸਾਬ ਨਾਲ ਲਾਇਓ ਕਿ ਚਾਰ ਕੁ ਘੰਟੇ ਤਾਂ ਚਵਾਈ ਨੂੰ ਹੋ ਗਏ ਆ ਜੀ।
ਅੱਗੇ ਛੇ ਸੱਤ ਘੰਟੇ ਬਾਕੀ ਆ, ਜਾਣੀ ਜੇ ਸ਼ਾਮ ਨੂੰ ਆਪਾਂ ਵੀਡੀਓ ਬਣਾਉਂਦੇ ਆ ਐਂਡ ਹਵਾਨਾ ਫਸਿਆ ਪਿਆ ਹੋਣਾ ਸੀਗਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਫੋੜ ਸ਼ਾਂਕ ਭੋਰਾ ਵੀ ਨਹੀਂ। ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ ਤੇ ਬੱਚਾ ਤੁਹਾਨੂੰ ਜਰਸੀ ਦਾ ਮਿਲ ਜਾਣਾ ਜੀ, ਵੱਛੀ ਮਿਲ ਜਾਣੀ ਆ, ਨਗ ਨਾ ਨਗ ਫ੍ਰੀ ਹੋ ਜਾਣਾ। ਤੇ ਇਹਦੀ ਡਿਮਾਂਡ ਜਿਹੜੇ ਵੀਰੇ ਲੈਣੇ ਆ ਉਹੀ ਦੱਸਿਓ, ਯੈਸ ਨੋ ਜੀ।
ਬਾਈ ਜੀ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੇ, ਪਝੱਤਰ ਹਜ਼ਾਰ ਦੀ ਆਪਾਂ ਵੈੜ ਦੇ ਦਿਆਂਗੇ।
ਹਾਂਜੀ, ਮਾੜਾ ਮੋਟਾ ਮਾਣ ਤਾਣ
ਮਾਣ ਤਾਣ ਆਪਾਂ ਤੇਰਾ ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ ਆਪਾਂ ਕਰ ਦਿਆਂਗੇ।
ਮਾਣ ਮਾਣ ਤਾਣ ਕਰ ਦਾਂਗੇ ਜੀ।
ਹਾਂਜੀ
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਸੋਲਾਂ ਕਿਲੋ ਭਾਂਡੇ 'ਚ ਪਾ ਲਿਓ ਤੇ ਪਝੱਤਰ ਹਜ਼ਾਰ ਰੁਪਏ 'ਚ ਛੋੜ ਹੋ ਜੂਗੀ।
ਬਾਈ ਦੇਖੋ ਇਹਦੀਆਂ ਨਾੜਾਂ ਦੇਖੋ ਤੁਸੀਂ, ਬਰੀਕ ਬਰੀਕ ਵੇਨਸ, ਮੋਟੀ ਨਾੜਾਂ, ਥਣ ਦੇਖੋ ਪੀੜੀ ਦੇ ਪਾਵਿਆਂ ਵਰਗੇ ਲੱਗੇ, ਮੋਟੇ ਦਿਖਾ ਦੇ ਬਰਾੜਾ ਸਵਾਰ ਕੇ।
ਹਾਂ, ਬਰੀਕੀਆਂ ਬਹੁਤ ਆ ਜੀ। ਲਓ ਜੀ, ਮਿਲਕ ਵੇਨ ਵੀ ਚੈੱਕ ਕਰ ਲਓ, ਪੂਰੀ ਸਟਰੋਂਗ ਆ, ਥਣ ਪੂਰਾ ਟੌਪ ਦਾ, ਫੋੜ ਸ਼ੰਕ ਭੋਰਾ ਵੀ ਨਹੀਂ, ਸੀਲ ਆ। ਚਵਾਈ ਫਿਰ ਵੀਰੇ ਮਸ਼ੀਨ ਤੇ ਹੁੰਦੀ ਕਿ ਹੱਥੀ ਹੁੰਦੀ ਆ ਜੀ?
ਬਾਈ ਚੋਲ ਨੂੰ ਭਲਾ ਮਸ਼ੀਨ ਤੇ ਚੋਲਾ, ਪਰ ਪਰ ਹੱਥੀ ਚੋਨੇ।
ਆਪਾਂ ਹੱਥੀ ਝੋਨੇ ਆ ਜੀ।
ਹਾਂ ਹੱਥੀ ਚੋਨੇ।
ਠੀਕ ਹੈ ਵੀਰੇ। ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਮਤਲਬ ਆਪਣੇ ਕੋਲੇ ਪਹਿਲਾ ਸੂਆ ਸੂਈ ਵੀ ਹੈ ਜੀ, ਇਹਨੂੰ ਹੋ ਗਏ ਪੰਜ ਮਹੀਨੇ ਹੋ ਗਏ ਸੂਈ ਨੂੰ।
ਕਦੋਂ ਸੂਈ ਹੈ? ਏ ਆਈ ਵਗੈਰਾ ਹੋਈ ਆ?
ਨਹੀਂ, ਇਹਦੀ ਮਤਲਬ ਹੁਣ ਹੀਟ ਦੇ ਵਿੱਚ ਤਾਰਾਂ ਕਰੀ ਜਾਂਦੇ।
ਇਸ ਵਕਤ ਹੀਟ ਚ ਆ।
ਹਾਂਜੀ, ਦੁੱਧ ਇਹਦੇ ਥੱਲੇ ਅੱਠ ਕਿਲੋ ਤਿਆਰ ਸੀ, ਪਰ ਆਪਾਂ ਸੱਤ ਹੀ ਮੰਨ ਕੇ ਦੇਵਾਂਗੇ।
ਕਿੰਨਾ ਦੁੱਧ ਤਿਆਰ ਆ ਜੀ? ਸੱਤ ਟਾਈਮ ਕਿਲੋ, ਦੋ ਟਾਈਮ ਆਪਦੀ ਮਿਲਕਿੰਗ ਕਰਕੇ ਲੈ ਜੇ।
ਹਾਂਜੀ ਹਾਂਜੀ, ਭਲਾ ਚਾਰ ਟਾਈਮ ਚੋਲੇ ਜੀ, ਕੋਈ ਦਿੱਕਤ ਨਹੀਂ, ਫੁੱਲ ਗਾਰੰਟੀ ਹੈ ਜੀ।
ਥਣਾਂ ਦੀ ਗਾਰੰਟੀ ਹੈ ਜੀ। ਤੋਰ ਦਿਓ ਵੀਰੇ ਇਹਨੂੰ ਵੀ। ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ। ਇਹ ਜਰਸੀ ਟੱਚ ਆ ਜਾਂਦਾ ਜੀ, ਜਰਸੀ ਤੇ ਐਚ ਐਫ ਦਾ ਕ੍ਰੋਸ ਜਾਂ। ਪੰਜ ਮਹੀਨੇ ਸਮਾਂ ਹੋ ਗਿਆ ਸੂਈ ਨੂੰ, ਇਸ ਵਕਤ ਹੀਟ 'ਚ ਆ। ਕੋਈ ਵੀ ਸੱਜਣਾ ਆਪਦਾ ਜਾ ਕੇ ਚੰਗਾ ਮਾੜਾ ਟੀਕਾ ਜਿਹੋ ਜਿਹਾ ਮਰਜ਼ੀ ਲਵਾ ਸਕਦਾ,
ਭਲਾ ਬਰਾੜਾ ਅੰਦਰੋਂ ਚੈੱਕ ਕਰਾ ਕੇ ਲੈ ਜੇ ਕੋਈ, ਆਪਦਾ ਡਾਕਟਰ ਨਾਲ ਲਿਆਵੇ, ਅੰਦਰੋਂ ਬਿਲਕੁਲ ਸਾਫ਼ ਹੈ।
ਇੰਨੀ ਤਸੱਲੀ ਆ ਜੀ। ਠੀਕ ਹੈ ਜੀ। ਬਾਕੀ ਬਾਈ ਬਾਈ ਦੇ ਚੰਗੇ ਪਸ਼ੂਆਂ ਦਾ ਕੰਮ ਆ, ਮਾੜਾ ਪਸ਼ੂ ਤਾਂ ਕਾਹਨੂੰ ਬਾਈ ਰੱਖਦਾ ਜੀ। ਅੰਦਰ ਦੀ ਵੀ ਗਾਰੰਟੀ ਬਾਈ ਕਹਿੰਦਾ ਹੋਊਗੀ, ਚਾਹੇ ਅੰਦਰੋਂ ਚੈੱਕ ਕਰਾ ਕੇ ਲੈ ਜੇ ਕੋਈ ਵੀਰ। ਦੁੱਧ ਅੱਠ ਕਿਲੋ ਆ, ਤੁਸੀਂ ਸੱਤ ਮੰਨ ਕੇ ਆ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦਾ ਵੀ ਕੋਈ ਵੀ ਸੱਜਣ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਚੈੱਕ ਕਰ ਸਕਦੇ ਹੋ ਜੀ। ਫੋੜ ਛਾਂਗ ਭੋਰਾ ਵੀ ਨੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਨਹੀਂ ਕਰਨੀ ਆਪਾਂ, ਇਹ ਦੇ ਹੀ ਪੱਚੀ ਹਜ਼ਾਰ ਦੀ ਦੇਵਾਂਗੇ ਆਪਾਂ ਵੱਛੀਆਂ ਵਾਲੇ ਭਾਅ 'ਚ।
ਹੂੰ ਵੱਛੀਆਂ ਵਾਲੇ ਭਾਅ ਚੰਗੀ ਆ ਵੈੜ, ਵੱਛੀ ਪਾਲਣ ਨਾਲੋਂ ਵੈੜ ਪਾਲੀ ਚੰਗੀ ਆ।
ਹਾਂਜੀ, ਇਹ ਤਾਂ ਬੰਦਾ ਕੋਈ ਬਾਈ ਤਿਆਰ ਕਰਕੇ ਵੇਚੇ ਨਾ, ਪੰਜਾਹ ਪਚਵੰਜਾ ਹਜ਼ਾਰ ਦੀ ਆਰਾਮ ਨਾਲ ਵਿਕ ਜਾਣੀ ਹੈ।
ਹੂੰ ਆਰਾਮ ਨਾਲ ਵਿਕ ਜਾਣੀ ਆ। ਪੱਚੀ ਹਜ਼ਾਰ ਜੀ, ਪੱਚੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ, ਪੱਚੀ ਹਜ਼ਾਰ ਦੀ ਦੇ ਦਿਆਂਗੇ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।